ਅੱਜ ਮਿਤੀ 3 ਮਈ 2025 ਨੂੰ ਦਿਆਲ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਿਰਜ਼ਾ ਜਾਨ ਵਿਖੇ ਸਿੱਖਿਆ ਕ੍ਰਾਂਤੀ ਦਾ ਦਿਹਾੜਾ ਮਨਾਇਆ ਜਾ ਰਿਹਾ ਵਾ, ਜਿਸ ਤਹਿਤ ਸਕੂਲ ਵਿੱਚ ਬਣੀ ਲਾਇਬ੍ਰੇਰੀ ਤੇ ਸਾਇੰਸ ਲੈਬ ਦਾ ਉਦਘਾਟਨ ਕੀਤਾ ਜਾਏਗਾ ਤੇ ਆਉਣ ਵਾਲੀਆਂ ਸ਼ਖਸੀਅਤਾਂ ਦੇ welcome ਲਈ ਬੜਾ ਵਧੀਆ ਤਿਆਰੀ ਕੀਤੀ ਗਈ ਹੈ ਸਕੂਲ ਸਟਾਫ ਵੱਲੋਂ। ਸੋ ਸਮੂਹ ਸਕੂਲ ਮੈਨੇਜਮੈਂਟ ਕਮੇਟੀ ਨੇ ਬੜੇ ਚਾਵਾਂ ਦੇ ਨਾਲ ਤਿਆਰੀ ਕੀਤੀ ਹੈ। ਸੋ ਇਹ ਸਕੂਲ ਦਾ ਐਂਟਰੈਂਸ ਹੈ ਜੀ, ਬੜਾ ਵਧੀਆ ਤਰੀਕੇ ਨਾਲ ਇਹਨੂੰ ਸਜਾਇਆ ਗਿਆ ਹੈ ਤੇ ਸਕੂਲ ਸਟਾਫ ਦਾ ਇਹਦੇ ਵਿੱਚ ਖਾਸ ਸਹਿਯੋਗ ਤੇ ਸਾਡੇ ਡੀਪੀ ਸਰਦਾਰ ਨਵਜੀਤ ਸਿੰਘ ਜੀ ਵੱਲੋਂ ਇਹ ਸਾਰਾ ਪ੍ਰੋਗਰਾਮ ਪ੍ਰਿੰਸੀਪਲ ਸਰ ਤੇ ਸੀਨੀਅਰ ਸਟਾਫ ਦੇ ਮੈਨੇਜਮੈਂਟ ਵਿੱਚ ਉਲੀਕਿਆ ਗਿਆ। ਸੋ ਨਵਜੀਤ ਜੀ ਜ਼ਰੂਰ ਦੱਸਣਗੇ ਅੱਜ ਦੇ ਪ੍ਰੋਗਰਾਮ ਬਾਰੇ।
ਬਹੁਤ ਧੰਨਵਾਦ ਜੀ। ਅੱਜ ਸਿੱਖਿਆ ਕ੍ਰਾਂਤੀ ਤਹਿਤ ਜੋ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਿਰਜ਼ਾ ਜਾਨ ਵਿੱਚ ਲਾਇਬ੍ਰੇਰੀ ਤੇ ਲੈਬਾਰਟਰੀ ਦਾ ਜਿਹੜਾ ਸਾਇੰਸ ਲੈਬ ਦਾ ਜਿਹੜਾ ਉਦਘਾਟਨ ਹੋਣ ਜਾ ਰਿਹਾ ਵਾ, ਉਹਦੇ ਵਿੱਚ ਸਾਡੇ ਹਲਕੇ ਦੇ ਇੰਚਾਰਜ ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਬਲਬੀਰ ਸਿੰਘ ਪੰਨੂ, ਉਹ ਇਹਦੀ ਇਨੋਗ੍ਰੇਸ਼ਨ ਵਾਸਤੇ ਆ ਰਹੇ ਆ। ਤੇ ਪ੍ਰਬੰਧ ਤੇ ਸਾਡੇ ਬਹੁਤ ਵਧੀਆ ਹੋ ਗਏ ਆ ਲਗਭਗ, ਤੇ ਸਕੂਲ ਸਾਡਾ ਵੈਸੇ ਵੀ ਬਹੁਤ ਵਧੀਆ ਵਾ ਹਰ ਪੱਖੋਂ, ਖੁੱਲ੍ਹਾ, ਹਵਾਦਾਰ, ਕੁਦਰਤੀ ਇੱਥੇ ਨਜ਼ਾਰੇ ਆ ਪੂਰੇ, ਤੇ ਸਾਰਾ ਸਟਾਫ ਬੜੀ ਸ਼ਿੱਦਤ ਨਾਲ ਜਿਹੜਾ ਇਹ ਪ੍ਰੋਗਰਾਮ ਵਿੱਚ ਲੱਗਿਆ ਆ। ਧੰਨਵਾਦ।